ਕਿਉਂਕਿ ਗਰੀਬਾਂ ਦਾ ਭਲਾ ਹੋ ਜਾਊਗਾ। ਮਹਿੰਗਾਈ ਬਹੁਤ ਜ਼ਿਆਦਾ ਆ, ਉਹਦੇ ਵਿੱਚ ਫਿਰ ਮਜਬੂਰ ਬੰਦਾ ਕੋਈ ਦਵਾਈ ਇਲਾਜ ਨਹੀਂ ਕਰਵਾ ਸਕਦਾ।
ਕਿਉਂਕਿ ਗਰੀਬ ਬੰਦਾ ਕਿੱਥੋਂ ਇਲਾਜ ਕਰਾਊਗਾ? ਉਹਦਾ ਤਾਂ ਦਮ ਰਾਜ ਹੀ ਟੁੱਟ ਜਾਂਦਾ ਹੈ, ਕਿਉਂਕਿ ਹਸਪੀਟਲ ਜਾਂਦੇ ਆ ਪਹਿਲਾਂ ਵੀਹ ਪੱਚੀ ਹਜ਼ਾਰ ਜਮ੍ਹਾਂ ਕਰਾਓ ਤਾਂ ਫਿਰ ਇਲਾਜ ਕਰੋਗੇ।
ਪਹਿਲੀ ਗੱਲ ਤਾਂ ਇਹ ਹੈ ਜੀ, ਵੱਡੇ ਹਸਪੀਟਲਾਂ ਦੇ ਵਿੱਚ ਪਹਿਲਾਂ ਪੈਸਾ ਚਾਹੀਦਾ ਵੱਡਾ ਵੱਡਾ ਪੈਸਾ ਕਿਸੇ ਕੋਲ ਹੈ ਨਹੀਂਗਾ ਅੱਜ ਦੇ ਮਾਹੌਲ ਦੇ ਵਿੱਚ।
ਆਪਾਂ ਤਾਂ ਕਹਿੰਦੇ ਪ੍ਰਮਾਤਮਾ ਕਿਸੇ ਨੂੰ ਵੀ ਬਿਮਾਰ ਨਾ ਕਰੇ, ਨਾ ਹੀ ਗਵਰਨਮੈਂਟ ਕੋਲੋਂ ਫਾਇਦਾ ਲੈਣਾ ਪਵੇ। ਜੇ ਕਿਸੇ ਨੂੰ ਕੋਈ ਇਹੋ ਜਿਹੀ ਪ੍ਰਮਾਤਮਾ ਵਿਪਤਾ ਪਾਉਂਦਾ ਤਾਂ ਉਹਦੇ ਲਈ ਤਾਂ ਮੈਂ ਕਹਿੰਦਾ ਬਹੁਤ ਵਧੀਆ ਹੈਗਾ।
ਬਹੁਤ ਵਧੀਆ ਹੈ। ਜੇ ਪੰਜਾਬ ਸਰਕਾਰ ਨੇ ਜੇ ਕੋਈ ਸਕੀਮ ਲਿਆਂਦੀ ਤਾਂ ਬਹੁਤ ਵਧੀਆ ਹੈ, ਸਾਰਿਆਂ ਨੂੰ ਫਾਇਦਾ ਇਹਦੇ ਵਿੱਚ ਹੋਊਗਾ, ਮੁਲਾਜ਼ਮਾਂ ਨੂੰ ਵੀ, ਪਬਲਿਕ ਨੂੰ ਵੀ, ਬਹੁਤ ਵਧੀਆ ਚੀਜ਼ ਆ।
ਤੇ ਇਲਾਜ ਫ੍ਰੀ ਕਰ ਰਹੇ ਆ ਤੇ ਬਹੁਤ ਵਧੀਆ ਗੱਲ ਹੈ। ਸੁਣੋ, ਇਹਦੇ ਵਿੱਚ ਇਲਾਜ ਹੋਏਗਾ, ਫ੍ਰੀ ਇਲਾਜ ਹੋਏਗਾ, ਸਾਰੇ ਪਬਲਿਕ ਦਾ ਵਧੀਆ ਗੱਲ ਹੈ।
ਕਿਹੜੇ ਡਾਕਟਰ ਕੋਲ ਚਲੇ ਜਾਓ, ਪੰਜ ਸੱਤ ਸੌ ਤੋਂ ਥੱਲੇ ਫੀਸ ਕੋਈ ਨਹੀਂ, ਚਾਹੇ ਡੀਐਮਸੀ ਚਲੇ ਜਾਓ। ਉੱਥੇ ਕਹਿੰਦੇ ਆ ਜੀ ਜੇ ਤੁਸੀਂ ਪ੍ਰਾਈਵੇਟ 'ਚ ਕਰਨਾ ਤੇ ਤੁਸੀਂ ਲਾਈਨਾਂ 'ਚ ਲੱਗੇ ਰਹੋ ਰਾਤੀ ਦੋ ਵਜੇ ਤੱਕ, ਜੇ ਪ੍ਰਾਈਵੇਟ ਕਰਨਾ ਤੇ ਤੁਸੀਂ ਹੁਣੇ ਦਿਓ ਹਜ਼ਾਰ ਰੁਪਇਆ, ਹੁਣੇ ਤੁਹਾਡਾ ਨੰਬਰ ਆਇਆ ਹੋਇਆ।
ਸਰਕਾਰੀ ਹਸਪਤਾਲਾਂ ਵਿੱਚ ਕਹਿਣ ਨੂੰ ਤਾਂ ਹਰ ਸਹੂਲਤ ਹੈਗੀ ਆ, ਪਰ ਜਦੋਂ ਕੋਈ ਬੰਦਾ ਸਹੂਲਤ ਲੈਣ ਜਾਂਦਾ ਵਾ ਤਾਂ ਉਹਨੂੰ ਬੜੀਆਂ ਵੱਡੀਆਂ ਵੱਡੀਆਂ ਲਾਈਨਾਂ ਦਾ ਤੇ ਹਰ ਚੀਜ਼ ਦਾ ਤੇ ਏਜੰਟਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਵਾ।
ਜਿਹੜੇ ਗਰੀਬ ਆਦਮੀ ਨਹੀਂ ਇਲਾਜ ਕਰਾ ਸਕਦੇ, ਉਹਨਾਂ ਲਈ ਬਹੁਤ ਵਧੀਆ। ਕਾਰਡ ਇੱਕ ਬਣਿਆ ਹੋਏਗਾ, ਅਗਲਾ ਜਿੱਥੇ ਮਰਜ਼ੀ ਇਲਾਜ ਕਰਾ ਸਕਦਾ। ਇਹ ਗਵਰਨਮੈਂਟ ਸਹੂਲਤ ਦਿੰਦੀ ਹੈ ਤਾਂ ਸਭ ਤੋਂ ਵਧੀਆ ਗੱਲ ਹੈ।
ਸਰਕਾਰ ਨੂੰ ਇੱਕ ਬੇਨਤੀ ਹੈ ਕਿ ਇਹਨਾਂ ਪ੍ਰਾਈਵੇਟ ਹਸਪੀਟਲਾਂ 'ਚ ਵੀ ਸਹੂਲਤਾਂ ਕਰਨ, ਕਿਉਂਕਿ ਸਰਕਾਰੀ ਦੇ ਵਿੱਚ ਇੰਨੀ ਮਤਲਬ ਕਿ ਦੇਖਭਾਲ ਨਹੀਂ ਕਰਦੇ ਹੈਗੇ। ਚਲੋ ਗਰੀਬ ਬੰਦੇ ਨੂੰ ਰਾਹਤ ਮਿਲੂਗੀ, ਜਾਂਦੇ ਐਡਮਿਟ ਹੋ ਜਾਊਗਾ, ਉਹਦਾ ਇਲਾਜ ਸਹੀ ਹੋ ਜਾਊਗਾ ਪ੍ਰੋਪਰ, ਕੋਈ ਕਿਸੇ ਦੀ ਜਾਨ ਨਹੀਂ ਜਾਊਗੀ।
ਨੀਲੇ ਪੀਲੇ ਕਾਰਡ ਹੁੰਦੇ ਸੀ, ਉਹਨਾਂ ਦੇ ਉੱਤੇ ਲੋਕੀ ਪਰੇਸ਼ਾਨ ਹੁੰਦੇ ਸੀ। ਮਿਡਲ ਕਲਾਸ ਨੂੰ ਉਸ ਦਾ ਕੋਈ ਫਾਇਦਾ ਨਹੀਂ ਸੀ ਮਿਲਦਾ, ਜਾਂ ਤੇ ਗਰੀਬ ਤਬਕੇ ਨੂੰ ਮਿਲਦਾ ਸੀ ਜਾਂ ਫਿਰ ਜਿਹੜੇ ਪਹਿਚਾਣ ਵਾਲਿਆਂ ਨੂੰ ਮਿਲਦਾ ਸੀ।
ਤੇ ਸਾਡੀ ਤਾਂ ਬੇਨਤੀ ਇਹੀ ਆ ਕਿ ਆਪਣਾ ਵਧੀਆ ਫੈਸਲਾ ਲਿਆ ਮੁੱਖ ਮੰਤਰੀ ਸਾਹਿਬ ਨੇ ਕਿ ਜਿਹੜੇ ਬਹੁਤ ਮਿਡਲ ਕਲਾਸ ਦੇ ਬੰਦੇ ਜਿਹੜੇ ਵੱਡੇ ਵੱਡੇ ਆਪਰੇਸ਼ਨ ਨਹੀਂ ਕਰਾ ਸਕਦੇ ਜਾਂ ਕੁਝ ਨਹੀਂ ਕਰਾਦੇ, ਤਾਂ ਇਹਨਾਂ ਚੀਜ਼ਾਂ ਤੋਂ ਬਹੁਤ ਵਧੀਆ ਨਿਜਾਤ ਪਾਊਗੇ।
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਵੱਲੋਂ ਜਿਹੜਾ ਹੈਗਾ ਇੱਕ ਫੈਸਲਾ ਲਿੱਤਾ ਗਿਆ ਹੈਗਾ, ਕਹੀਏ ਤਾਂ ਜਿਹੜੇ ਪਾਰਟੀ ਦੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ, ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਸਰਕਾਰ ਵੱਲੋਂ ਖਾਸ ਕਰਕੇ ਪੰਜਾਬ ਵਾਸੀਆਂ ਨੂੰ ਇੱਕ ਤੋਹਫਾ ਜਿਹੜਾ ਕਹੀਏ ਤਾਂ ਦਿੱਤਾ ਜਾ ਰਿਹਾ ਹੈਗਾ। ਅੱਜ ਹੀ ਇਹ ਫੈਸਲਾ ਜਿਹੜਾ ਇਹ ਕੀਤਾ ਗਿਆ ਹੈਗਾ ਕਿ ਪੰਜਾਬ ਦੇ ਲੋਕਾਂ ਦੇ ਲਈ ਘੱਟੋ ਘੱਟ ਦਸ ਲੱਖ ਰੁਪਏ ਦਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲਾਗੂ ਕੀਤੀ ਜਾਵੇਗੀ ਔਰ ਇਹਦਾ ਲਾਭ ਜਿਹੜਾ ਹੈਗਾ ਪੰਜਾਬ ਦੇ ਹਰੇਕ ਵਸਨੀਕ ਨੂੰ ਮਿਲਣ ਜਾ ਰਿਹਾ, ਚਾਹੇ ਉਹ ਗਰੀਬ ਹੋਵੇ, ਚਾਹੇ ਉਹ ਮਿਡਲ ਕਲਾਸ ਕਿਉਂ ਨਾ ਹੋਵੇ, ਚਾਹੇ ਉਹ ਪੈਨਸ਼ਨ ਵਾਲਾ ਕਿਉਂ ਨਾ ਹੋਵੇ ਤੇ ਚਾਹੇ ਉਹ ਬਜ਼ੁਰਗ ਕਿਉਂ ਨਾ ਹੋਵੇ। ਇਹਦਾ ਲਾਹਾ ਹਰੇਕ ਪੰਜਾਬ ਵਾਸੀ ਨੂੰ ਮਿਲੇਗਾ ਔਰ ਸਭ ਤੋਂ ਵੱਧ ਫਾਇਦਾ ਜਿਹੜਾ ਹੈਗਾ ਲੋਅਰ ਮਿਡਲ ਕਲਾਸ ਜਾਂ ਫਿਰ ਗਰੀਬ ਤਬਕਾ ਜਿਹੜਾ ਹੈਗਾ ਉਹਨਾਂ ਨੂੰ ਜ਼ਿਆਦਾ ਇਹ ਫੈ- ਜਿਹੜਾ ਇਹਦਾ ਲਾਹਾ ਮਿਲੇਗਾ। ਸਭ ਤੋਂ ਬੜੀ ਗੱਲ ਜੋ ਖਬਰ ਨਿਕਲ ਕੇ ਸਾਹਮਣੇ ਆਈ ਹੈਗੀ ਹੈ ਕਿ ਹੁਣੇ-ਹੁਣੇ ਜੋ ਫੈਸਲਾ ਹੋਇਆ ਕਿ ਪੰਜਾਬ ਸਰਕਾਰ ਵੱਲੋਂ ਸਰਕਾਰ ਅ, ਜਿਹੜੇ ਜਿੰਨੇ ਵੀ ਹਸਪਤਾਲ ਨੇ ਉਹਨਾਂ ਦੇ ਵਿੱਚ ਇਹ ਸਾਰਾ ਲਾਗੂ ਕਰ ਦਿੱਤਾ ਜਾਵੇਗਾ। ਹਰੇਕ ਹਸਪਤਾਲ ਦੇ ਵਿੱਚ ਇਹਦੀ ਸੁਵਿਧਾ ਜਿਹੜੀ ਉਹ ਦਿੱਤੀ ਜਾਵੇਗੀ। ਕਈ ਲੋਕ ਮੇਰੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਮੁੱਖ ਮੰਤਰੀ ਪੰਜਾਬ ਵੱਲੋਂ ਇੱਕ ਸਿਹਤ ਬੀਮਾ ਯੋਜਨਾ ਲੈ ਕੇ ਆਂਦੀ ਹੈ ਕਿ ਦੋ ਅਕਤੂਬਰ ਨੂੰ ਹਰੇਕ ਦੇ ਕਾਰਡ ਬਣਨਗੇ, ਖਾਸ ਕਰਕੇ ਗਰੀਬਾਂ ਨੂੰ ਕਿੰਨਾ ਕੁ ਲਾਹਾ ਮਿਲੇਗਾ?
ਬਹੁਤ ਵਧੀਆ ਜੀ, ਬਹੁਤ ਲਾਭ ਮਿਲੇਗਾ। ਜਿਹੜੇ ਗਰੀਬ ਆਦਮੀ ਨਹੀਂ ਇਲਾਜ ਕਰਾ ਸਕਦੇ, ਉਹਨਾਂ ਲਈ ਬਹੁਤ ਵਧੀਆ। ਕਾਰਡ ਇੱਕ ਬਣਿਆ ਹੋਏਗਾ, ਅਗਲਾ ਜਿੱਥੇ ਮਰਜ਼ੀ ਇਲਾਜ ਕਰਾ ਸਕਦਾ। ਇਹ ਗੌਰਮੈਂਟ ਸਹੂਲਤ ਦਿੰਦੀ ਹੈ ਤਾਂ ਸਭ ਤੋਂ ਵਧੀਆ ਗੱਲ ਹੈ। ਠੀਕ ਹੈ ਜੀ, ਕਈ ਆਦਮੀ ਗਰੀਬ ਆਦਮੀ ਨਹੀਂ ਕਰਵਾ ਸਕਦੇ ਇਲਾਜ, ਉਹਨਾਂ ਲਈ ਤਾਂ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ।
ਤੁਹਾਨੂੰ ਕਿੰਨਾ ਕੁ ਫਾਇਦਾ ਮਿਲਦਾ ਹੋਇਆ ਨਾ?
ਦੇਖੋ ਜੀ, ਆਪ- ਆਪਾਂ ਤਾਂ ਕਹਿੰਦੇ ਪ੍ਰਮਾਤਮਾ ਕਿਸੇ ਨੂੰ ਵੀ ਬਿਮਾਰ ਨਾ ਕਰੇ, ਨਾ ਹੀ ਗੌਰਮੈਂਟ ਕੋਲੋਂ ਫਾਇਦਾ ਲੈਣਾ ਪਵੇ। ਜੇ ਕਿਸੇ ਨੂੰ ਕੋਈ ਇਹੋ ਜਿਹੀ ਪ੍ਰਮਾਤਮਾ ਵਿਪਤਾ ਪਾਉਂਦਾ ਤਾਂ ਉਹਦੇ ਲਈ ਤਾਂ ਮੈਂ ਕਹਿੰਦਾ ਬਹੁਤ ਵਧੀਆ ਹੈਗਾ। ਇਹ ਜੇ ਪੰਜਾਬ ਸਰਕਾਰ ਸਹੂਲਤ ਦੇ ਰਹੀ ਹੈ ਤਾਂ ਬਹੁਤ ਵਧੀਆ ਕਰ ਰਹੀ ਹੈ।
ਆਮ ਆਦਮੀ ਅੱਜ ਦੇ ਟਾਈਮ ਦੇ ਵਿੱਚ ਵੱਡੇ ਵੱਡੇ ਹਸਪਤਾਲਾਂ 'ਚ ਆਪਣਾ ਇਲਾਜ ਕਰਾ ਸਕਦਾ?
ਨਹੀਂ ਕਰਵਾ ਸਕਦਾ ਜੀ, ਨਹੀਂ ਕਰਵਾ ਸਕਦਾ। ਮਹਿੰਗਾਈ ਇੰਨੀ ਹੈਗੀ ਹੈ, ਮਹਿੰਗਾਈ ਦੇ ਵਿੱਚ ਅਗਲੇ ਘਰ ਦੇ ਖਰਚੇ ਨਹੀਂ ਚੱਲਦੇ। ਤੁਹਾਡੇ ਸਾਹਮਣੇ ਇੱਥੇ ਬੈਠੇ ਆ, ਇਹਦਾ ਇਹਦਾ ਕੋਈ ਪਤਾ ਨਹੀਂ ਸ਼ਾਮ ਨੂੰ ਸੌ ਬਣ ਜਾਵੇ, ਨਾ ਬਣੇ ਤਾਂ ਕਈ ਵਾਰੀ ਖਾਲੀ ਹੱਥ ਵੀ ਜਾਣਾ ਪੈਂਦਾ। ਇਹ ਆਪਣਾ ਰੋਟੀ ਦੇ ਖਰਚਾ ਇਸ ਟਾਈਮ ਚਲਾਉਣਾ ਮੁਸ਼ਕਲ, ਲੋਕਡਾਊਨ ਤੋਂ ਬਾਅਦ ਵੈਸੇ ਹੀ ਕੰਮ ਦੀ ਐਸੀ ਤੈਸੀ ਫਿਰ ਗਈ ਹੈ।
ਵੀਰੇ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਨੂੰ?
ਜੀ ਵਧੀਆ ਗੱਲ ਆ ਜੀ, ਸਰਕਾਰ ਜੇ ਫਾਇਦਾ ਦਿੰਦੀ ਆ ਤਾਂ ਫਾਇਦਾ ਲਓ, ਕਿਉਂਕਿ ਸਰਕਾਰ ਨੇ ਲਾਗੂ ਕੀਤਾ ਹੈ ਤੇ ਚੰਗੇ ਵਾਸਤੇ ਕੀਤਾ ਹੋਗਾ। ਸਹੀ ਗੱਲ ਆ, ਕਿਉਂਕਿ ਗਰੀਬ ਬੰਦਾ ਕਿੱਥੋਂ ਇਲਾਜ ਕਰਾਊਗਾ? ਉਹਦਾ ਤਾਂ ਦਮ ਰਾਜ ਹੀ ਟੁੱਟ ਜਾਂਦਾ ਹੈ, ਕਿਉਂਕਿ ਹਸਪੀਟਲ ਜਾਂਦੇ ਆ ਪਹਿਲਾਂ ਵੀਹ ਪੱਚੀ ਹਜ਼ਾਰ ਜਮ੍ਹਾਂ ਕਰਾਓ ਤਾਂ ਫਿਰ ਇਲਾਜ ਕਰੋਗੇ। ਉਹ ਤੋਂ ਪਹਿਲਾਂ ਇਹ ਸਰਕਾਰ ਸਹੀ ਕਰੂਗੀ, ਚਲੋ ਗਰੀਬ ਬੰਦੇ ਨੂੰ ਰਾਹਤ ਮਿਲੂਗੀ, ਜਾਂਦੇ ਐਡਮਿਟ ਹੋ ਜਾਊਗਾ, ਉਹਦਾ ਇਲਾਜ ਸਹੀ ਹੋ ਜਾਊਗਾ ਪ੍ਰੋਪਰ, ਕੋਈ ਕਿਸੇ ਦੀ ਜਾਨ ਨਹੀਂ ਜਾਊਗੀ।
ਇਹ ਬਹੁਤ ਵਧੀਆ ਗੱਲ ਕਹੀ ਕਿ ਤੁਸੀਂ ਹਸਪਤਾਲ, ਜਿਹੜੇ ਬੜੇ ਹਸਪਤਾਲ ਨੇ, ਜਾਂਦੇ ਹੀ ਸਭ ਤੋਂ ਪਹਿਲਾਂ ਤੁਹਾਨੂੰ ਕਾਊਂਟਰ ਦੇ ਉੱਤੇ ਪੈਸੇ ਜਮ੍ਹਾਂ ਕਰਵਾਉਣੇ ਪੈਂਦੇ ਆ, ਉਸ ਤੋਂ ਬਾਅਦ ਤੁਹਾਡਾ ਇਲਾਜ ਸ਼ੁਰੂ ਕੀਤਾ ਜਾਂਦਾ। ਇਹ ਬਹੁਤ ਵਧੀਆ, ਹੁਣ ਘੱਟੋ ਘੱਟ ਤੁਹਾਨੂੰ ਚਿੰਤਾ ਨਹੀਂ ਕਿ ਤੁਹਾਡੀ ਜੇਬ 'ਚ ਪੈਸੇ ਹੈ ਜਾਂ ਨਹੀਂ ਹੈ।
ਸਰਕਾਰ ਨੂੰ ਇੱਕ ਬੇਨਤੀ ਹੈ ਕਿ ਇਹਨਾਂ ਪ੍ਰਾਈਵੇਟ ਹਸਪੀਟਲਾਂ 'ਚ ਵੀ ਸਹੂਲਤਾਂ ਕਰਨ, ਕਿਉਂਕਿ ਸਰਕਾਰੀ ਦੇ ਵਿੱਚ ਇੰਨੀ ਮਤਲਬ ਕਿ ਦੇਖਭਾਲ ਨਹੀਂ ਕਰਦੇ ਹੈਗੇ। ਥੋੜ੍ਹਾ ਜਿਹਾ ਉਹਨਾਂ 'ਤੇ ਵੀ ਜ਼ੋਰ ਪਾਉਣ ਕਿ ਥੋੜ੍ਹਾ ਜਿਹਾ ਕੋਈ ਵੀ ਮਰੀਜ਼ ਆਉਂਦਾ ਉਹਨੂੰ ਪਹਿਲਾਂ ਦੇਖਣ, ਉਹਦੀ ਪ੍ਰੋਬਲਮ ਹੱਲ ਕਰਨ। ਇਹ ਨਹੀਂ ਕਿ ਚੁੱਕ ਕੇ ਉਹਨੂੰ ਪੀਜੀਆਈ ਕਰ ਦਿੰਦੇ ਆ ਕਿ ਇੱਥੇ ਇਲਾਜ ਨਹੀਂ ਹੋ ਸਕਦਾ, ਕਿਉਂਕਿ ਸਰਕਾਰੀ ਹਸਪੀਟਲ ਦੇ ਵਿੱਚ ਇੱਦਾਂ ਇੱਦਾਂ ਦੀਆਂ ਮਸ਼ੀਨਾਂ ਪਈਆਂ ਕਿ ਆਪਾਂ ਪ੍ਰਾਈਵੇਟ ਵੀ ਨਹੀਂ ਇਹੋ ਜਿਹੀਆਂ ਮਸ਼ੀਨਾਂ ਹੈਗੀਆਂ ਜਿਹੋ ਜਿਹੀਆਂ ਸਰਕਾਰ ਨੇ ਸਰਕਾਰੀ ਹਸਪੀਟਲ ਰੱਖੀਆਂ ਹੋਈਆਂ। ਠੀਕ ਆ ਜੀ, ਬਾਕੀ ਇਲਾਜ ਸਾਰਿਆਂ ਗਰੀਬਾਂ ਦਾ ਵੀ ਇਲਾਜ ਹੋਣਾ ਚਾਹੀਦਾ। ਠੀਕ ਆ ਜੀ, ਵਧੀਆ ਗੱਲ ਆ, ਜੇ ਇਲਾਜ ਹੋ ਜਾਏ ਤਾਂ ਵਧੀਆ ਗੱਲ ਆ, ਕੋਈ ਵੀ ਵਾਂਝਾ ਨਹੀਂ ਰਹੂਗਾ ਇਹ ਆ ਆਪਣਾ ਡੀਐਮਸੀ ਆ, ਸੀਐਮਸੀ ਆ, ਇਹਨਾਂ ਦੇ ਵਿੱਚ ਲਾਗੂ ਹੋਣੇ ਚਾਹੀਦੇ ਆ, ਕਿਉਂਕਿ ਕਿਸੇ ਦਾ ਐਕਸੀਡੈਂਟ ਹੋ ਗਿਆ, ਲੱਤ ਬਾਂਹ ਲਾਉਣੀ ਪੈਂਦੀ ਆ, ਉਹਦੇ ਵਿੱਚ ਇਹ ਆ ਕਿ ਉੱਥੇ ਜਾਓ ਕਿ ਪੈਸੇ ਲਾਓ ਤੇ ਲੱਤ ਬਾਂਹ ਬਚ ਜਾਂਦੀ ਆ। ਇਸ ਚੱਕਰ ਦੇ ਵਿੱਚ ਸਰਕਾਰੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਇਹਨਾਂ ਦੇ ਵੱਡੇ ਵੱਡੇ ਹਸਪੀਟਲ ਲੁਧਿਆਣੇ ਦੇ ਵਿੱਚ ਜਿੰਨੇ ਵੀ ਆ, ਇਹਨਾਂ ਦੇ ਵਿੱਚ ਲਾਗੂ ਕੀਤਾ ਜਾਏ। ਇਹ ਨਹੀਂ ਕਿ ਛੋਟੇ ਜਿਹੜੇ ਡਿਲੀਵਰੀ ਕੇਸ ਵਾਲਿਆਂ ਦੇ ਉਹਨਾਂ ਦੇ ਲਾਗੂ ਕਰ ਦਿੰਦੇ ਆ, ਉੱਥੇ ਉਹ ਪ੍ਰੋਪਰ ਇਲਾਜ ਨਹੀਂ ਮਿਲਦਾ ਤੇ ਬੰਦੇ ਦੀ ਜਾਨ ਚਲ ਜਾਂਦੀ ਹੈ। ਤਾਂ ਕਰਕੇ ਮੈਂ ਕਹਿੰਦਾ ਕਿ ਬਹੁਤ ਵਧੀਆ ਜੇ ਮਾਨ ਸਰਕਾਰ ਇਹ ਕੰਮ ਕਰ ਰਹੀ ਆ, ਬਹੁਤ ਵਧੀਆ ਲਾਭ ਮਿਲੇਗਾ ਤੇ ਆਉਣ ਵਾਲਾ ਮੌਕਾ ਵੀ ਇਹਨਾਂ ਨੂੰ ਮਿਲੂਗਾ ਪੰਜ ਸਾਲ ਦਾ। ਠੀਕ ਆ ਜੀ, ਵਧੀਆ ਗੱਲ ਆ ਜੀ।
ਬਿਲਕੁਲ, ਤਾਂ ਇੱਥੇ ਤੁਹਾਨੂੰ ਹੋਰ ਇੱਕ ਜਾਣਕਾਰੀ ਦੇ ਦਈਏ ਕਿ ਜਿਹੜੀ ਅ, ਕੇਂਦਰ ਸਰਕਾਰ ਵੱਲੋਂ ਵੀ ਸਕੀਮ ਚਲਾਈ ਜਾਂਦੀ ਹੈਗੀ ਆ, ਉਹਦੇ ਵਿੱਚ ਕਈ ਹਸਪਤਾਲਾਂ ਨੂੰ ਜਿਹੜਾ ਹੈਗਾ ਇਨਕਾਰ ਕਰ ਦਿੰਦੇ ਨੇ ਕਿ ਇਹ ਕਾਰਡ ਜਿਹੜਾ ਆਯੁਸ਼ਮਾਨ ਕਾਰਡ ਹੈਗਾ ਇਹ ਨਹੀਂ ਚੱਲਦਾ, ਲੇਕਿਨ ਇਹਦੇ ਵਿੱਚ ਇਕੱਲੇ ਆਮ ਲੋਕ ਹੀ ਨਹੀਂ ਬਲਕਿ ਸਰਕਾਰੀ ਕਰਮਚਾਰੀ, ਚਾਹੇ ਉਹ ਪੈਨਸ਼ਨ ਲੈਂਦੇ ਹੋਣ, ਚਾਹੇ ਉਹ ਨੌਜਵਾਨ ਹੋਣ, ਚਾਹੇ ਉਹ ਬਜ਼ੁਰਗ ਹੋਣ, ਸਾਰਿਆਂ ਨੂੰ ਜਿਹੜਾ ਕਵਰ ਕੀਤਾ ਗਿਆ ਹੈਗਾ। ਜਾਣਕਾਰੀ ਹਾਸਲ ਕਰਦੇ ਹਾਂ ਕਿ ਹੋਰ ਕਿਹੜੇ-ਕਿਹੜੇ ਮੁਲਾਜ਼ਮਾਂ ਨੂੰ ਵੀ ਜਿਹੜਾ ਹੈਗਾ ਇਹ ਅ, ਜਿਹੜੀ ਆ ਅ, ਸਹੂਲਤ ਮਿਲੇਗੀ। ਪੰਜਾਬ ਸਰਕਾਰ ਵੱਲੋਂ ਇੱਕ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲਿਆਂਦੀ ਗਈ ਹੈ, ਦਸ ਲੱਖ ਦਾ ਇਲਾਜ ਹਰੇਕ ਵੱਡੇ ਹਸਪਤਾਲ ਦੇ ਵਿੱਚ ਹੋਊਗਾ ਪੰਜਾਬ ਦੇ ਹਰ ਵਸਨੀਕ ਲਈ, ਚਾਹੇ ਉਹ ਸਰਕਾਰੀ ਕਰਮਚਾਰੀ ਕਿਉਂ ਨਹੀਂ।
ਬਹੁਤ ਵਧੀਆ ਆ ਜੇ ਪੰਜਾਬ ਸਰਕਾਰ ਨੇ ਜੇ ਕੋਈ ਸਕੀਮ ਲਿਆਂਦੀ ਤਾਂ ਬਹੁਤ ਵਧੀਆ ਆ, ਸਾਰਿਆਂ ਨੂੰ ਫਾਇਦਾ ਇਹਦੇ ਵਿੱਚ ਹੋਊਗਾ, ਮੁਲਾਜ਼ਮਾਂ ਨੂੰ ਵੀ, ਪਬਲਿਕ ਨੂੰ ਵੀ। ਬਹੁਤ ਵਧੀਆ ਚੀਜ਼ ਆ, ਮਤਲਬ ਬਹੁਤ ਫਾਇਦਾ ਹੋਊਗਾ, ਗਰੀਬ ਬੰਦੇ ਨੂੰ ਬਹੁਤ ਫਾਇਦਾ ਹੋਊ। ਨਹੀਂ ਅਗਲਾ ਇਲਾਜ ਨਹੀਂ ਕਰਾ ਸਕਦਾ ਅਗਲਾ, ਅੱਜ ਕੱਲ੍ਹ ਇੰਨੇ ਮਹਿੰਗੇ ਹੋ ਗਿਆ ਇਲਾਜ, ਤਾਂ ਅਗਲੇ ਸੌਖਾ ਹੋ ਜਾਊਗਾ। ਚਲੋ।
ਬਹੁਤ ਅੱਛੀ ਗੱਲ ਆ, ਬਣਨੇ ਚਾਹੀਦੇ ਆ, ਗਰੀਬਾਂ ਦਾ ਸਭ ਦਾ ਭਲਾ ਹੋਣਾ ਚਾਹੀਦਾ। ਅਸੀਂ ਤੇ ਇਹੀ ਕਹਿੰਦੇ ਆ ਕਿ ਜੋ ਵੀ ਸਰਕਾਰ ਆਮ ਆਦਮੀ ਪਾਰਟੀ ਕਰਦੇ ਆ, ਬਹੁਤ ਅੱਛਾ ਕੰਮ ਕਰਦੇ ਆ ਔਰ ਉਹਨਾਂ ਨੂੰ ਕਰਨਾ ਚਾਹੀਦਾ ਵਾ, ਗਰੀਬਾਂ ਦਾ ਬਹੁਤ ਭਲਾ ਹੋ ਜਾਊਗਾ ਇਹਦੇ ਵਿੱਚ।
ਹੁਣ ਲੱਗਦਾ ਕਿ ਇੱਕ ਕਾਰਡ ਹੋਊਗਾ ਤਾਂ ਹਰੇਕ ਹਸਪਤਾਲ 'ਚ ਇਲਾਜ ਕਰਾਉਣਾ ਠੀਕ ਰਹੂਗਾ।
ਹਾਂਜੀ, ਬਿਲਕੁਲ ਤੁਹਾਡੀ ਗੱਲ ਠੀਕ ਆ, ਜੇ ਕਾਰਡ ਬਣ ਜਾਊਗਾ ਤਾਂ ਉਹਦੇ ਵਿੱਚ ਸਭ ਨੂੰ ਫਾਇਦਾ ਹੀ ਫਾਇਦਾ। ਹਾਂਜੀ,
ਆਮ ਲੋਕ ਕਿੱਦਾਂ ਦੇਖਣਗੇ ਇਸ ਫੈਸਲੇ ਨੂੰ ਔਰ ਕਿੱਦਾਂ ਸਰਾਹਨਾ ਕਰਨਗੇ ਇਹਦੀ?
ਉਹਨਾਂ ਨੂੰ ਬਹੁਤ ਅੱਛਾ ਲੱਗੂਗਾ ਜਿਹੜੀ ਕਿ ਇਹ ਸਕੀਮ ਚਲਾਈ ਉਹਨਾਂ ਨੇ।
ਤੁਸੀਂ ਅਹ, ਸਵਾਗਤ ਕਰਦੇ ਹੋ ਇਸ ਫੈਸਲੇ ਦਾ?
ਹਾਂਜੀ, ਬਹੁਤ ਜ਼ਿਆਦਾ, ਕਿਉਂਕਿ ਗਰੀਬਾਂ ਦਾ ਭਲਾ ਹੋ ਜਾਊਗਾ। ਮਹਿੰਗਾਈ ਬਹੁਤ ਜ਼ਿਆਦਾ ਆ, ਉਹਦੇ ਵਿੱਚ ਫਿਰ ਮਜਬੂਰ ਬੰਦਾ ਕੋਈ ਦਵਾਈ ਇਲਾਜ ਨਹੀਂ ਕਰਵਾ ਸਕਦਾ।
ਕਾਫੀ ਕੁ ਫਾਇਦਾ ਹੋਊਗਾ ਬਹੁਤ ਲੋਕਾਂ ਨੂੰ, ਬਹੁਤ ਲੋਕਾਂ ਨੂੰ ਫਾਇਦਾ ਹੋ ਜਾਣਾ, ਕਾਫੀ ਦੁਨੀਆ ਨੂੰ ਫਰਕ ਪੈ ਜਾਣਾ।
ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਗਰ ਕਹੀਏ ਤਾਂ ਵੱਡੇ ਹਸਪਤਾਲਾਂ 'ਚ ਇਲਾਜ ਮਹਿੰਗਾ ਹੈ, ਰਾਹਤ ਮਿਲੂ?
ਮਿਲੂਗੀ, ਠੀਕ ਆ।
ਬਹੁਤ ਫਾਇਦਾ ਹੋਊਗਾ ਉਹਨਾਂ ਨੂੰ, ਇੱਕ ਟਾਈਮ ਦੀ ਰੋਟੀ ਬਣੂਗੀ ਉਹਨਾਂ ਦੇ ਘਰੇ।
ਇਸ ਟਾਈਮ ਇਲਾਜ ਕਿੰਨੇ ਕੁ ਮਹਿੰਗੇ ਹੈ?
ਇਲਾਜ ਤਾਂ ਬਹੁਤ ਮਹਿੰਗੇ ਹੈ, ਬਹੁਤ ਹੀ ਜ਼ਿਆਦਾ। ਦਵਾਈ ਲੈਣ ਜਾਓ ਸੌ ਤੋਂ ਡੇਢ ਸੌ ਤੋਂ ਘੱਟ ਨਹੀਂ ਮਿਲਦੀ ਥੱਲੇ। ਬੱਚੇ ਸੱਟ ਲੱਗ ਜਾਵੇ ਤਾਂ ਵੀ ਤਿੰਨ ਚਾਰ ਸੌ ਰੁਪਇਆ ਲੱਗ ਜਾਂਦਾ।
ਜੇ ਹੋਸਪਿਟਲ ਲੈ ਜਾਓ ਤਾਂ ਕਾਫੀ ਪੈਸੇ ਲੱਗਦੇ ਆ।
ਕਿੱਦਾਂ ਦੇਖਦੇ ਹੋ ਇਸ ਫੈਸਲੇ ਨੂੰ?
ਪਹਿਲਾਂ ਆਯੁਸ਼ਮਾਨ ਕਾਰਡ ਸੀਗਾ ਯਾਰ, ਉਹ ਤਾਂ ਖਰੇ ਸੀਗੇ, ਉਹ ਤਾਂ ਹੋ ਵੀ ਰਿਹਾ ਵਾ। ਬਾਕੀ ਜੇ ਮੁੱਖ ਮੰਤਰੀ ਪੰਜਾਬ ਆਪਣੇ ਭਗਵੰਤ ਮਾਨ ਸਾਹਿਬ ਜੀ ਜੇ ਐਲਾਨ ਕਰਦੇ ਪਏ ਨੇ, ਜੇ ਮੋਦੀ ਸਾਹਿਬ ਨੇ ਆਯੁਸ਼ਮਾਨ ਕਾਰਡ ਪਾਸ ਕੀਤਾ ਸੀਗਾ ਤੇ ਇਹ ਵੀ ਪਾਸ ਹੋਣਾ ਚਾਹੀਦਾ ਵਾ, ਹੋਊਗਾ। ਬਾਕੀ ਆਪਾਂ ਤਾਂ ਸਾਨੂੰ ਫ੍ਰੀ ਤੱਕ ਦਾ ਮਤਲਬ ਵੀ ਫ੍ਰੀ ਇਲਾਜ ਹੋ ਰਿਹਾ ਗਰੀਬ ਬੰਦੇ ਦਾ। ਅਸੀਂ ਵੀ ਗਰੀਬ ਬੰਦੇ, ਆਪਾਂ ਕੋਈ ਮਾੜੇ ਬੰਦੇ ਮਾੜੇ ਬੰਦੇ ਆਪਾਂ ਕਿਹੜਾ ਸ਼ਾਹੂਕਾਰ ਹਾਂ। ਤੇ ਕਾਰਨ ਇਹ ਆ ਵੀ ਜੇ ਇਲਾਜ ਫ੍ਰੀ ਕਰ ਰਹੇ ਆ ਤੇ ਬਹੁਤ ਵਧੀਆ ਗੱਲ ਹੈ। ਸੁਣ, ਇਹਦੇ ਵਿੱਚ ਇਲਾਜ ਹੋਏਗਾ, ਫ੍ਰੀ ਇਲਾਜ ਹੋਏਗਾ, ਸਾਰੇ ਪਬਲਿਕ ਦਾ ਲਾਭ, ਵਧੀਆ ਗੱਲ ਹੈ। ਤੇ ਆਪਾਂ ਇਹ ਕਹਿੰਦੇ ਆ ਵੀ ਜੋ ਭਗਵੰਤ ਮਾਨ ਸਾਹਿਬ ਜੋ ਵਧੀਆ ਗੱਲ ਕਰ ਰਹੇ ਨੇ, ਕੰਮ ਕਰ ਰਹੇ ਨੇ, ਤੇ ਵਧੀਆ ਹੀ ਹੋਏਗਾ, ਕੋਈ ਮਾੜੀ ਗੱਲ ਨਹੀਂ ਹੈ ਇਹਦੇ ਵਿੱਚ।
ਹੁਣ ਸ- ਵੱਡੇ ਹਸਪਤਾਲਾਂ ਦੇ ਵਿੱਚ ਆਪਾਂ ਕਹੀਏ ਤਾਂ ਇਲਾਜ ਕਰਾਣੇ ਸੰਭਵ ਨਹੀਂ ਹੈ, ਠੀਕ ਹੈ? ਹੁਣ ਤੁਸੀਂ ਬੜੇ ਹਸਪਤਾਲ 'ਚ ਵੀ ਇਲਾਜ ਕਰਾ ਸਕਦੇ ਹੋ, ਇਹ ਸਹੂਲਤ ਜਿਹੜੀ ਤੁਹਾਨੂੰ ਮਿਲਣ ਜਾ ਰਹੀ ਹੈ।
ਪਹਿਲੀ ਗੱਲ ਤਾਂ ਇਹ ਹੈ ਜੀ, ਵੱਡੇ ਹਸਪਤਾਲਾਂ ਦੇ ਵਿੱਚ ਪਹਿਲਾਂ ਪੈਸਾ ਚਾਹੀਦਾ ਵੱਡਾ ਵੱਡਾ ਪੈਸਾ ਕਿਸੇ ਕੋਲ ਹੈ ਨਹੀਂਗਾ ਅੱਜ ਦੇ ਮਾਹੌਲ ਦੇ ਵਿੱਚ, ਜੋ ਅੱਜ ਦਾ ਸਥਿਤੀ ਕੰਮ ਦੀ। ਮੈਂ ਸਵੇਰੇ ਆਪਣੇ ਦੀ ਲਗਾਨਾ, ਮੈਂ ਸਵੇਰ ਦਾ ਗਿਆਰਾਂ ਵਜੇ ਦਾ ਖੜਾ, ਚਾਰ ਵੱਜ ਗਏ ਆ ਤੇ ਤਿੰਨ ਸੌ ਰੁਪਇਆ ਵਟਿਆ। ਦੋ ਮੇਰੇ ਬੱਚੇ ਪੜ੍ਹਦੇ ਨੇ, ਫੀ- ਫੀਸ ਵੀ ਨਹੀਂ ਪੂਰੀ ਹੁੰਦੀ। ਹਾਲਾਂਕਿ ਸਰਕਾਰੀ ਸਕੂਲ ਹੈ, ਚਲੋ ਥੋੜ੍ਹਾ ਜਿਹਾ ਬਚਾ ਇਸ ਕਰਕੇ ਸਕੂਲ ਦੀ ਤਾਂ ਚਲੋ ਫੀਸ ਚੱਲੀ ਜਾਂਦੀ ਹੈ, ਬਿਜਲੀ ਦਾ ਚੱਲੀ ਜਾਂਦਾ ਵਾ, ਰੋਟੀ ਨਹੀਂ ਪੂਰੀ ਹੁੰਦੀ। ਚਾਰ ਸੌ ਰੁਪਏ ਆਟੇ ਦੀ ਥੈਲੀ ਹੈ, ਸਾਢੇ ਚਾਰ ਸੌ ਰੁਪਏ ਦੀ ਬੰਦਾ ਕਿੱਥੋਂ ਲੈ ਲੇਗਾ? ਅਸੀਂ ਤਾਂ ਇਹ ਕਹਿੰਦੇ ਆ ਵੀ ਜੇ ਭਗਵੰਤ ਮਾਨ ਸਾਹਿਬ ਨੇ ਜੇ ਫ੍ਰੀ ਵਾਲਾ ਇਲਾਜ ਸ਼ੁਰੂ ਕੀਤਾ ਆ ਤੇ ਉਹ ਖਰੇ ਉਤਰਨਗੇ। ਮੋਦੀ ਸਾਹਿਬ ਵੀ ਖਰੇ ਉਤਰੇ ਤੇ ਇਹ ਵੀ ਖਰੇ ਉਤਰਨਗੇ। ਜੇ ਪੰਜਾਬ ਦੇ ਕਾਰਨ ਜੇ ਇੰਨਾ ਕੁਝ ਕਰ ਰਹੇ ਤੇ ਵਧੀਆ ਗੱਲ ਹੈ। ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਜੋ ਵਧੀਆ ਗੱਲ ਹੈ। ਫਿਰ ਤਾਂ ਆਪਾਂ ਤਾਂ ਕਹਿੰਦੇ ਆ ਵੀ ਜੇ ਦੋ ਅਕਤੂਬਰ ਨੂੰ ਉਹਨਾਂ ਨੇ ਕਰਨਾ ਵਾ, ਪਹਿਲਾਂ ਹੀ ਕਰ ਦੇਣਾ ਚਾਹੀਦਾ ਵਾ। ਫਿਰ ਤਾਂ ਅਸੀਂ ਜਿਹੜੇ ਡਾਕੂਮੈਂਟ ਲੱਗਣੇ ਆ ਸਰਕਾਰੀ, ਉਹ ਤਾਂ ਦਵਾਂਗੇ, ਫਿਰ ਅਸੀਂ ਅਸੀਂ ਤਾਂ ਆਪਣਾ ਬਣਵਾਵਾਂਗੇ। ਜੇ ਸਾਡਾ ਪੰਜ ਤੋਂ ਦਸ ਤੋਂ ਹੋ ਰਿਹਾ ਵਾ, ਸਾਨੂੰ ਤਾਂ ਫਿਰ ਵਧੀਆ ਗੱਲ ਹੈ। ਸਾਡਾ ਜਿਹੜਾ ਹਸਪੀਟਲ ਦੇ ਵਿੱਚ ਜਿਹੜਾ ਸਾਡਾ ਪੰਜ ਹਜ਼ਾਰ ਦਾ ਕੰਮ ਹੈ, ਫ੍ਰੀ 'ਚ ਹੋ ਰਿਹਾ ਵਾ, ਅਸੀਂ ਤਾਂ ਉਹ ਚਾਹਾਂਗੇ। ਅਸੀਂ ਪੰਜ ਆਪਣਾ ਬਚਾ ਕੇ ਰੱਖਾਂਗੇ ਸਾਡੇ ਬੱਚੇ ਦੀ ਭਵਿੱਖ ਵਾਸਤੇ। ਹੋਰ ਵੀ ਕੁਝ ਸਕੀਮਾਂ ਦਿੱਤੀਆਂ ਹੋਈਆਂ ਮੋਦੀ ਸਾਹਿਬ ਨੇ ਦਿੱਤੀਆਂ ਜਾਂ ਭਗਵੰਤ ਮਾਨ ਸਾਹਿਬ ਨੇ ਦਿੱਤੀਆਂ ਵਾ, ਉਹ ਆਪਾਂ ਤੇ ਮੰਨ ਕੇ ਚੱਲਦੇ ਹਾਂ ਵੀ ਜਿਹੜਾ ਸਾਡਾ ਪ- ਉਪਰਾਲਾ ਕਰਦੇ ਪਏ ਆ, ਇਹ ਤੇ ਖਰੇ ਉਤਰਨਗੇ। ਹੋਰ ਖਰੇ ਉਤਰਦੇ ਵੀ ਪਏ ਆ। ਜੋ ਜੋ ਉਹਨਾਂ ਨੇ ਸਾਨੂੰ ਸਕੀਮਾਂ ਦਿੱਤੀਆਂ, ਅਸੀਂ ਖ- ਲਾਭ ਲੈ ਰਹੇ ਹਾਂ ਉਹਨਾਂ ਦਾ, ਤੇ ਸਾਨੂੰ ਇਹਦੇ ਵਿੱਚ ਕੋਈ ਇਤਰਾਜ਼ ਨਹੀਂ ਹੈਗਾ। ਜੇ ਉਹ ਭਗਵੰਤ ਮਾਨ ਸਾਹਿਬ ਕਰ ਰਹੇ ਨੇ ਜਾਂ ਮੋਦੀ ਸਾਹਿਬ ਕਰ ਰਹੇ ਨੇ, ਤੇ ਆਪਾਂ ਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ।
ਸਿਹਤ ਬੀਮਾ ਯੋਜਨਾ ਕਾਰਡ ਲਾਂਚ ਕੀਤਾ, ਜਿਹਦੇ ਵਿੱਚ ਪੰਜਾਬ ਵਾਸੀਆਂ ਨੂੰ ਦਸ ਲੱਖ ਦਾ ਬੀਮਾ ਬਿਲਕੁਲ ਫ੍ਰੀ ਮਿਲੇਗਾ। ਉਹਨਾਂ ਨੂੰ ਸਿਹਤ ਦੇ ਪ੍ਰਤੀ ਹੁਣ ਇਲਾਜ ਕਰਵਾਉਣ ਦੇ ਪ੍ਰਤੀ ਸੋਚਣ ਦੀ ਜ਼ਰੂਰਤ ਨਹੀਂ।
ਜੋ ਹੈ ਉਪਰਾਲਾ ਕੀਤਾ ਗਿਆ ਮੁੱਖ ਮੰਤਰੀ ਜੀ ਵੱਲੋਂ, ਉਹ ਬਹੁਤ ਹੀ ਸਲਾਹੁਣਯੋਗ ਹੈ। ਸਭ ਤੋਂ ਵੱਡੀ ਗੱਲ ਹੈ ਕਿ ਪਹਿਲਾਂ ਜਿਹੜੇ ਨੀਲੇ ਪੀਲੇ ਕਾਰਡ ਹੁੰਦੇ ਸੀ, ਉਹਨਾਂ ਦੇ ਉੱਤੇ ਲੋਕੀ ਪਰੇਸ਼ਾਨ ਹੁੰਦੇ ਸੀ। ਮਿਡਲ ਕਲਾਸ ਨੂੰ ਉਸ ਦਾ ਕੋਈ ਫਾਇਦਾ ਨਹੀਂ ਸੀ ਮਿਲਦਾ, ਜਾਂ ਤਾਂ ਗਰੀਬ ਤਬਕੇ ਨੂੰ ਮਿਲਦਾ ਸੀ ਜਾਂ ਫਿਰ ਜਿਹੜੇ ਪਹਿਚਾਣ ਵਾਲਿਆਂ ਨੂੰ ਮਿਲਦਾ ਸੀ। ਜੋ ਇਹਨਾਂ ਨੇ ਦਸ ਲੱਖ ਤੱਕ ਦਾ ਜੋ ਇਲਾਜ ਫ੍ਰੀ ਕੀਤਾ ਹੈ, ਉਹਦੇ ਮਿਡਲ ਕਲਾਸ ਨੂੰ ਸਭ ਤੋਂ ਜ਼ਿਆਦਾ ਬੈਨੀਫਿਟ ਮਿਲੇਗਾ। ਨਾ ਕਿ ਸਿਵਲ ਹਸਪਤਾਲ, ਸੀ ਐਮ ਸੀ, ਡੀ ਐਮ ਸੀ, ਜਿੱਥੇ ਚਾਹੇ ਉਹ ਆਪਣਾ ਇਲਾਜ ਕਰਵਾ ਸਕਦੇ ਨੇ। ਇਹ ਉਸ ਉਹਨਾਂ ਨੂੰ ਬਹੁਤ ਵਧੀਆ ਉਪਰਾਲਾ ਹੈ।
ਹੁਣ ਸੋਚਣ ਦੀ ਲੋੜ ਨਹੀਂ। ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਇਹਦੀ ਗਿਣਤੀ ਦੋ ਹਜ਼ਾਰ ਹਸਪਤਾਲਾਂ ਤੱਕ ਵਧਾ ਦਾਂਗੇ।
ਇਹ ਤੇ ਉਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਹੈ ਜੀ, ਜਿਹੜੇ ਸਾਰੇ ਹੋਸਪਿਟਲਾਂ ਦੇ ਵਿੱਚ ਇਲਾਜ ਕੀਤਾ ਹੈ ਕਿ ਜਿੱਥੇ ਅਗਲਾ ਨਜ਼ਦੀਕ ਹੋਏਗਾ ਉੱਥੇ ਹੀ ਇਲਾਜ ਕਰਾ ਸਕੇਗਾ, ਨਹੀਂ ਤੇ ਪਹਿਲਾਂ ਸਭ ਤੋਂ ਪਹਿਲਾਂ ਉਹਨੂੰ ਸਿਵਲ ਹਸਪਤਾਲ ਦੇ ਵਿੱਚ ਜਾ ਕੇ ਉਹਨਾਂ ਦੇ ਡਾਕਟਰਾਂ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਸੀ, ਜਾਂ ਜਿਹੜੇ ਇਲਾਜ ਪੰਜ ਲੱਖ ਤੱਕ ਦੇ ਸੀਗੇ, ਕੋਈ ਗਿਆ ਜੀ ਮੇਰਾ ਗੋਡੇ ਬਦਲਾ ਦਿਓ, ਕੋਈ ਕਿਸੇ ਦੀ ਕੋਈ ਪ੍ਰੋਬਲਮ ਹੁੰਦੀ ਸੀ ਤੇ ਉਹ ਮਿੱਥੇ ਹੋਏ ਹੋਸਪਿਟਲਾਂ ਵਿੱਚ ਹੀ ਹੁੰਦਾ ਸੀਗਾ। ਜੋ ਇਹਨਾਂ ਨੇ ਸਾਰੇ ਹੋਸਪਿਟਲਾਂ ਨੂੰ ਇਹ ਸਹੂਲਤਾਂ ਦਿੱਤੀਆਂ ਨੇ, ਉਹਦੇ 'ਚ ਸਾਰੇ ਜਿਹੜੀ ਮਿਡਲ ਕਲਾਸ ਜਾਂ ਸਾਰੇ ਪਰਿਵਾਰ ਦੇ ਲੋਕਾਂ ਨੂੰ ਹੀ ਫਾਇਦਾ ਮਿਲੇਗਾ।
ਬਿਲਕੁਲ ਸਹੀ, ਜਿੱਦਾਂ ਤੁਸੀਂ ਮਿਡਲ ਕਲਾਸ, ਸਭ ਤੋਂ ਵੱਧ ਮਾਰ ਮਿਡਲ ਕਲਾਸ ਨੂੰ ਪੈਂਦੀ ਹੈ। ਹੁਣ ਇਹ ਸੋਚਣ ਦੀ ਲੋੜ ਨਹੀਂ, ਪਹਿਲਾਂ ਕੀ ਹੁੰਦਾ ਸੀ, ਤੁਹਾਡੀ ਐਲੀਜੀਬਿਲਟੀ ਚੈੱਕ ਹੁੰਦੀ ਸੀ, ਹੁਣ ਲੋੜ ਨਹੀਂ। ਜਿੱਦਾਂ ਆਪਾਂ ਦੁਕਾਨ ਕਰਦੇ ਹੈਗੇ ਆ, ਇਹ ਕਾਰਡ ਤੁਹਾਡੇ ਲਈ ਵੀ ਹੈ, ਤੁਹਾਡੇ ਪਰਿਵਾਰ ਲਈ ਵੀ ਹੈ, ਇਹਦਾ ਸਵਾਗਤ ਹੋਣਾ ਚਾਹੀਦਾ।
ਐਲੀਜੀਬਿਲਟੀ ਤੇ ਹੁਣ ਕਿਸੇ ਦੇ ਚੈੱਕ ਕਰਨ ਦੇ ਯੋਗ ਹੀ ਨਹੀਂ ਜੀ। ਜਿੰਨੇ ਕੁ ਬਾਜ਼ਾਰ ਦੇ ਵਪਾਰ ਨੇ ਉਹ ਸਾਰਿਆਂ ਦੇ ਸਾਹਮਣੇ ਨੇ, ਕਿੰਨੇ ਕੁ ਰਹਿ ਗਏ ਨੇ, ਕਿੰਨੇ ਕੁ ਖਰਚੇ ਹੋ ਗਏ ਨੇ, ਕਿੰਨੀ ਕੁ ਮਹਿੰਗਾਈ ਹੈ, ਉਸ ਦੇ ਮੁੱਖ ਰੱਖਦੇ ਆ। ਮੁੱਖ ਮੰਤਰੀ ਜੀ ਨੇ ਫੈਸਲਾ ਲਿੱਤਾ ਹੋਏਗਾ ਕਿ ਉਹਨਾਂ ਨੂੰ ਵੀ ਪਤਾ ਚੱਲਦਾ ਬਾਜ਼ਾਰ ਦੇ ਵਿੱਚ ਕਿੰਨੇ ਕੁ ਕੰਮ ਹੈਗੇ ਨੇ ਤੇ ਕਿਸ ਤਰ੍ਹਾਂ ਇਲਾਜ ਹੋ ਸਕੇਗਾ। ਆਮ ਆਦਮੀ ਤੇ ਇਲਾਜ ਕਰਾ ਹੀ ਨਹੀਂ ਸਕਦਾ। ਕਿਹੜੇ ਡਾਕਟਰ ਕੋਲ ਚਲੇ ਜਾਓ, ਪੰਜ ਸੱਤ ਸੌ ਤੋਂ ਥੱਲੇ ਫੀਸ ਕੋਈ ਨਹੀਂ, ਚਾਹੇ ਡੀਐਮਸੀ ਚਲੇ ਜਾਓ, ਉੱਥੇ ਕਹਿੰਦੇ ਆ ਜੀ ਜੇ ਤੁਸੀਂ ਪ੍ਰਾਈਵੇਟ 'ਚ ਕਰਨਾ ਤੇ ਤੁਸੀਂ ਲਾਈਨਾਂ 'ਚ ਲੱਗੇ ਰਹੋ ਰਾਤੀ ਦੋ ਵਜੇ ਤੱਕ, ਜੇ ਪ੍ਰਾਈਵੇਟ ਕਰਨਾ ਤੇ ਤੁਸੀਂ ਹੁਣੇ ਦਿਓ ਹਜ਼ਾਰ ਰੁਪਇਆ, ਹੁਣੇ ਤੁਹਾਡਾ ਨੰਬਰ ਆਇਆ ਹੋਇਆ। ਇਸ ਕਰਕੇ ਬਹੁਤ ਵਧੀਆ ਉਪਰਾਲਾ ਹੈ।
ਜੀ, ਧੰਨਵਾਦ ਜੀ।
ਅਗਰ ਪੰਜਾਬ ਗੌਰਮੈਂਟ ਇਹ ਪੰਜਾਬੀਆਂ ਵਾਸਤੇ ਜਾਂ ਆਪਣੇ ਪੰਜਾਬ ਵਾਸਤੇ ਮੁੱਖ ਮੰਤਰੀ ਹੋਣ ਦੇ ਨਾਤੇ ਇੰਨਾ ਵਧੀਆ ਕੰਮ ਕਰਦੇ ਪਏ ਆ, ਸੋ ਇਹ ਉਪਰਾਲਾ ਬਹੁਤ ਵਧੀਆ ਵਾ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਇੱਕ ਐਜੂਕੇਸ਼ਨ ਅਤੇ ਇੱਕ ਮੈਡੀਕਲ, ਇਹ ਦੋ ਚੀਜ਼ਾਂ ਹੀ ਹਰ ਪੰਜਾਬੀ ਨੂੰ ਚਾਹੀਦੀਆਂ ਵਾ। ਇਸ ਤੋਂ ਇਲਾਵਾ ਪੰਜਾਬੀ ਨੂੰ ਕੁਛ ਨਹੀਂ ਚਾਹੀਦਾ। ਪੰਜਾਬੀ ਨੂੰ ਮਿਹਨਤ ਵੀ ਚਾਹੀਦੀ ਆ, ਉਹਨਾਂ ਨੂੰ ਕੰਮ ਚਾਹੀਦੇ ਆ, ਰੋਜ਼ਗਾਰ ਚਾਹੀਦੇ ਆ। ਅਤੇ ਸਾਡੀ ਤਾਂ ਬੇਨਤੀ ਇਹੀ ਆ ਕਿ ਆਪਣਾ ਵਧੀਆ ਫੈਸਲਾ ਲਿਆ ਮੁੱਖ ਮੰਤਰੀ ਸਾਹਿਬ ਨੇ ਕਿ ਜਿਹੜੇ ਬਹੁਤ ਮਿਡਲ ਕਲਾਸ ਦੇ ਬੰਦੇ ਜਿਹੜੇ ਵੱਡੇ ਵੱਡੇ ਆਪਰੇਸ਼ਨ ਨਹੀਂ ਕਰਾ ਸਕਦੇ ਜਾਂ ਕੁਛ ਨਹੀਂ ਕਰਾਦੇ, ਤਾਂ ਇਹਨਾਂ ਚੀਜ਼ਾਂ ਤੋਂ ਉਹ ਬਹੁਤ ਵਧੀਆ ਨਿਜਾਤ ਪਾਊਗੇ। ਤਾਂ ਸੋ ਮੈਂ ਮੁੱਖ ਮੰਤਰੀ ਦਾ ਇਹ ਫੈਸਲੇ ਨੂੰ ਬਹੁਤ ਵਧੀਆ ਮੰਨਦਾ ਵਾਂ।
ਅੱਛਾ, ਇੱਕ ਚੀਜ਼ ਹੋਰ ਫੈਸਲਾ ਜਿਹੜਾ ਕੀਤਾ ਗਿਆ ਕਿ ਹੁਣ ਇਹਦੀ ਗਿਣਤੀ ਵਧਾ ਕੇ ਦੋ ਹਜ਼ਾਰ ਹਸਪਤਾਲ ਕਰ ਦੇਣਗੇ, ਨਾਲ ਕੋਈ ਸਰਕਾਰੀ ਜਾਂ ਉਹ ਨਹੀਂ, ਕਿਸੇ ਵੀ ਵੱਡੇ ਹਸਪਤਾਲ 'ਚ ਜਾ ਕੇ ਇਲਾਜ ਕਰਾ ਲਓ ਤੁਸੀਂ।
ਬਹੁਤ ਹੀ ਵਧੀਆ ਜੀ। ਸਰਕਾਰੀ ਹੋਸਪਿਟਲਾਂ ਵਿੱਚ ਕਹਿਣ ਨੂੰ ਤਾਂ ਹਰ ਸਹੂਲਤ ਹੈਗੀ ਆ, ਪਰ ਜਦੋਂ ਕੋਈ ਬੰਦਾ ਸਹੂਲਤ ਲੈਣ ਜਾਂਦਾ ਵਾ ਤਾਂ ਉਹਨੂੰ ਬੜੀਆਂ ਵੱਡੀਆਂ ਵੱਡੀਆਂ ਲਾਈਨਾਂ ਦਾ ਅਤੇ ਹਰ ਚੀਜ਼ ਦਾ ਤਾਂ ਏਜੰਟਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਵਾ। ਜਿਵੇਂ ਕਿ ਤੁਸੀਂ ਪੀ ਜੀ ਆਈ ਚੱਲ ਜਾਓ, ਪੀ ਜੀ ਆਈ ਤੁਸੀਂ ਅਗਰ ਤੁਸੀਂ ਪਰਚੀ ਕਟਾਉਣੀ ਆ, ਮੈਨੂੰ ਨਹੀਂ ਲੱਗਦਾ ਕਿ ਬੰਦਾ ਅਗਰ ਸਵੇਰੇ ਪੰਜ ਵਜੇ ਤੱਕ ਗਿਆ ਹੋਇਆ ਵਾ ਅਤੇ ਉਹਦੀ ਵਾਰੀ ਛੇਤੀ ਆ ਜਾਵੇ। ਜੇ ਉਹਨੂੰ ਕੋਈ ਪੰਜ ਸੌ, ਦੋ ਸੌ, ਤਿੰਨ ਸੌ ਵਾਲਾ ਕੋਈ ਏਜੰਟ ਟੱਕਰ ਜਾਵੇ ਤਾਂ ਉਹਨੂੰ ਪਰਚੀ ਮਿਲ ਜਾਂਦੀ, ਸਭ ਕੁਝ ਮਿਲ ਜਾਂਦਾ ਵਾ। ਸੋ ਮੇਰੀ ਬੇਨਤੀ ਇਹ ਹੈ ਕਿ ਕਿ ਜਿਹੜੇ ਵੱਡੇ ਵੱਡੇ ਹੋਸਪਿਟਲ ਆ ਜਾਂ ਹੋਰ ਵੀ ਆ, ਇਹ ਹਰ ਮਰੀਜ਼ ਨੂੰ ਇੱਕੋ ਮਰੀਜ਼ ਸਮਝ ਕੇ, ਨਾ ਕੋਈ ਵੱਡਾ ਸਮਝੇ ਨਾ ਛੋਟਾ ਸਮਝੇ, ਜੋ ਉਹਦਾ ਧਿਆਨ ਰੱਖਦੇ ਆ ਜਾਂ ਉਹਦੀ ਅੱਛੀ ਟਰੀਟਮੈਂਟ ਕਰਦੇ ਆ, ਅਤੇ ਮੁੱਖ ਮੰਤਰੀ ਸਾਹਿਬ ਅਤੇ ਉਹਨਾਂ ਦੇ ਫੈਸਲੇ ਦਾ ਤਾਂ ਉਹਨਾਂ ਦੀ ਟੀਮ ਦਾ ਤਹਿ ਦਿਲੋਂ ਧੰਨਵਾਦ ਆ।
ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਕਾਰਡ ਦਾ ਪੰਜਾਬ ਵਾਸੀ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਨੇ। ਖਾਸ ਕਰਕੇ ਗੱਲ ਕਰੀਏ ਤਾਂ ਹਰ ਗਰੀਬ ਤਬਕਾ, ਹਰ ਮਿਡਲ ਕਲਾਸ ਇਸ ਦਾ ਸਵਾਗਤ ਕਰਦਾ ਹੋਇਆ ਨਜ਼ਰ ਆ ਰਿਹਾ। ਕਾਰਨ ਇਹ ਹੈ ਕਿ ਛੋਟੇ-ਛੋਟੇ ਦੁਕਾਨਦਾਰ, ਰੇਹੜੀ ਫੜੀ ਵਾਲੇ ਔਰ ਆਮ ਲੋਕ ਜਿਹੜੇ ਨੇ ਇਸ ਚੀਜ਼ ਦਾ ਸਵਾਗਤ ਕਰ ਰਹੇ ਨੇ, ਕਿਉਂਕਿ ਘੱਟੋ ਘੱਟ ਦਸ ਲੱਖ ਰੁਪਏ ਦਾ ਉਹਨਾਂ ਨੂੰ ਹੀ ਸਿਹਤ ਬੀਮਾ ਯੋਜਨਾ ਮਿਲੇਗਾ। ਹੁਣ ਉਹਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ ਔਰ ਹਰੇਕ ਵੱਡੇ ਹਸਪਤਾਲ ਦੇ ਵਿੱਚ ਇਹ ਇਲਾਜ ਸੰਭਵ ਹੋ ਪਾਵੇਗਾ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana Live.